ਪੰਜਾਬ ਭਾਜਪਾ ਪ੍ਰਧਾਨ Sunil Jakhar ਲੁਧਿਆਣਾ ਦੇ ਡੀਐਮਸੀ ਹਸਪਤਾਲ ਪੁੱਜੇ ਨੇ। ਇੱਥੇ ਫਿਰੋਜ਼ਪੁਰ ਡਰੋਨ ਹਮਲੇ ਦੇ ਪੀੜਤਾਂ ਦੇ ਨਾਲ Sunil Jakhar ਦੇ ਵੱਲੋਂ ਮੁਲਾਕਾਤ ਕੀਤੀ ਗਈ ਹੈ। ਦੱਸਦੇ ਕਿ ਜਾਖੜ ਨੇ ਜ਼ਖਮੀਆਂ ਦਾ ਹਾਲ ਜਾਣਿਆ। ਦਰਅਸਲ ਪਾਕਿਸਤਾਨ ਦੇ ਡਰੋਨ ਹਮਲੇ ਦੇ ਵਿੱਚ ਇਹ ਲੋਕ ਜ਼ਖਮੀ ਹੋਏ ਸਨ। ਫਿਰੋਜ਼ਪੁਰ ਦੇ ਵਿੱਚ ਜੋ ਹੈ ਇਹਨਾਂ ਦੇ ਘਰ ਦੇ ਉੱਤੇ ਡਰੋਨ ਆ ਕੇ ਡਿੱਗਿਆ ਸੀ, ਜਿਸ ਤੋਂ ਬਾਅਦ ਅੱਗ ਲੱਗ ਗਈ ਸੀ ਤੇ ਇਸੇ ਅੱਗ ਦੇ ਵਿੱਚ ਇੱਕੋ ਪਰਿਵਾਰ ਦੇ ਇਹ ਤਿੰਨ ਜੀ ਝੁਲਸ ਗਏ ਸਨ। ਤਾਂ ਲਗਾਤਾਰ ਦੱਸੇ ਕਿ ਹੁਣ ਇਹਨਾਂ ਦਾ ਇਲਾਜ ਚੱਲ ਰਿਹਾ ਲੁਧਿਆਣਾ ਦੇ ਡੀਐਮਸੀ ਹਸਪਤਾਲ ਦੇ ਵਿੱਚ। ਇੱਥੇ ਹੀ ਹੁਣ ਭਾਜਪਾ ਪ੍ਰਧਾਨ Sunil Jakhar, ਜੋ ਪੰਜਾਬ ਦੇ ਭਾਜਪਾ ਪ੍ਰਧਾਨ ਨੇ, ਉਹ ਇਹਨਾਂ ਨੂੰ ਮਿਲਣ ਦੇ ਲਈ ਪੁੱਜੇ ਨੇ। ਇੱਥੇ ਇਹਨਾਂ ਪੀੜਤਾਂ ਦਾ ਹਾਲ ਜਾਣਿਆ ਗਿਆ Sunil Jakhar ਦੇ ਵੱਲੋਂ ਤੇ ਨਾਲ ਹੀ ਨਾਲ ਪੰਜਾਬ ਦੇ ਲਈ ਜੋ ਹੈ ਆਰਥਿਕ ਪੈਕੇਜ ਦੀ ਮੰਗ ਵੀ Sunil Jakhar ਦੇ ਵੱਲੋਂ ਕੀਤੀ ਗਈ ਹੈ। ਸੋ ਕੀ ਕੁਝ ਇੱਥੇ ਬਿਆਨ Sunil Jakhar ਉਹਨਾਂ ਦੇ ਵੱਲੋਂ ਦਿੱਤਾ ਗਿਆ ਹੈ, ਉਹ ਵੀ ਤੁਸੀਂ ਸੁਣ ਸਕਦੇ ਹੋ।
ਬਹੁਤ ਹੀ
ਲੋਗੋ ਥੱਲੇ ਕਰ ਲਓ, ਲੋਗੋ ਥੱਲੇ ਕਰੋ ਯਾਰ, ਥੋੜਾ ਥੱਲੇ ਕਰੋ ਸਾਰੇ।
ਪਲੀਜ਼। ਬਹੁਤ ਹੀ ਮੈਂ ਸਮਝਦਾ ਗੰਭੀਰ ਬਰਨ ਇੰਜਰੀਜ਼, ਜਲਨ ਦੇ ਕਰਕੇ ਇੱਕ ਪੇਸ਼ੈਂਟ ਦੇ ਕਰੀਬਨ ਸਾਰੇ ਹੀ ਬਾਡੀ ਦੇ ਅੰਦਰ ਝੁਲਸ ਗਿਆ ਸਰੀਰ ਤੇ 70% ਬਰਨ ਇੰਜਰੀਜ਼ ਦੂਜੇ ਪੇਸ਼ੈਂਟਸ ਦੇ ਵੀ ਹੈਗੀਆਂ। ਤੇ ਵਾਹਿਗੁਰੂ ਤੋਂ ਆਹੀ ਅਰਦਾਸ ਕਰਦੇ ਹਾਂ, ਦੋਨੋਂ ਸਹੀ ਸਲਾਮਤ ਉਹਨਾਂ ਨੂੰ ਜਾਨ ਬਖਸ਼ਿਸ਼ ਹੋਵੇ ਤੇ ਉਹਨਾਂ ਦੀ ਸਿਹਤ ਕਾਮਯਾਬ ਹੋਵੇ। ਸਰਕਾਰ ਤੇ ਡਾਕਟਰ ਸਾਹਿਬਾਨ ਸਾਰੇ ਹਰ ਕਿਸਮ ਦਾ ਉਪਰਾਲਾ ਕਰ ਰਹੇ। ਪਾਰਟੀ ਕੰਨਿਓ ਵੀ ਉਹਨਾਂ ਦੇ ਜਿਹੜੇ ਪਰਿਵਾਰ ਦੇ ਸਦੱਸਿਆ ਨਾਲ ਆਏ ਹੈ, ਉਹਨਾਂ ਸਾਰਿਆਂ ਨੂੰ ਹਰ ਕਿਸਮ ਦਾ ਸਹਿਯੋਗ ਪਾਰਟੀ, ਸਰਕਾਰ ਤੇ ਸਾਰਾ ਪੰਜਾਬ ਤੇ ਅੱਜ ਮੈਂ ਸਮਝਦਾ ਸਾਰਾ ਦੇਸ਼ ਇਕਜੁੱਟ ਹੈ, ਕਿਉਂਕਿ ਇਹ ਲੜਾਈ ਇਕੱਲੇ ਪੰਜਾਬ ਦੀ ਨਹੀਂ, ਆ ਸਾਰੇ ਹਿੰਦੁਸਤਾਨ ਦੀ ਲੜਾਈ ਹੈ। ਵੈਸੇ ਤਾਂ ਹਿੰਦੁਸਤਾਨ ਲੜਾਈ ਸਾਰੀ ਦੁਨੀਆ ਦੀ ਲੜਾਈ ਲੜ ਰਿਹਾ ਹੈ, ਉਹ ਲੜਾਈ ਹੈ ਆਤੰਕਵਾਦ ਦੇ ਖਿਲਾਫ। ਉਸ ਆਤੰਕਵਾਦ ਦੇ ਖਿਲਾਫ ਜਿਹਦਾ ਘਿਨੌਣਾ ਚਿਹਰਾ ਜਿਹੜਾ ਹੈ ਪੁਲਵਾਮਾ ਦੇ ਅੰਦਰ ਦੇਖਣ ਨੂੰ ਮਿਲਿਆ, ਪਹਿਲਗਾਮ ਦੇ ਅੰਦਰ ਦੇਖਣ ਨੂੰ ਮਿਲਿਆ। ਪਰ ਪੰਜਾਬ ਇਸ ਦਾ ਭੁਗਤਭੋਗੀ ਬਹੁਤ ਅਰਸੇ ਤੋਂ ਰਿਹਾ ਹੈ। ਪੰਜਾਬ ਨੇ ਆਪਣੇ ਪਿੰਡੇ ਤੇ ਹੰਢਾਇਆ ਹੈ ਸਾਰੇ ਮਸਲੇ ਨੂੰ। ਹਜ਼ਾਰਾਂ ਜਾਨਾਂ ਇਸ ਆਤੰਕਵਾਦ ਦੇ ਅਸੀਂ ਸ਼ਿਕਾਰ ਹੋਏ ਹਾਂ ਜੀ। ਤੇ ਪੰਜਾਬ ਦੀ ਆ ਸਾਡੀ ਗੁਰੂ ਮਹਾਰਾਜ ਨੇ ਸਾਨੂੰ ਬਖਸ਼ਿਸ਼ ਦਿੱਤੀ ਹੈ ਵੀ ਆ ਜ਼ਿੰਮੇਵਾਰੀ ਦੇਸ਼ ਦੀ ਸੁਰੱਖਿਆ ਦੀ ਜਦੋਂ ਵੀ ਕਿਤੇ ਲੋੜ ਪੈਂਦੀ ਹੈ, ਪੰਜਾਬ ਹਮੇਸ਼ਾ ਸਰਹੱਦੀ ਸੂਬਾ ਹੋਣ ਕਾਰਨ ਸਦੀਆਂ ਤੋਂ, ਮੁਗਲਾਂ ਤੋਂ ਲੈ ਕੇ ਅੱਜ ਤਾਈਂ ਪੰਜਾਬ ਨੇ ਦੇਸ਼ ਦੀ ਸੁਰੱਖਿਆ ਵਾਸਤੇ ਆਪਣੀ ਜਾਨ ਮਾਲ ਦੀ ਪਰਵਾਹ ਨਾ ਕਰਕੇ ਦੇਸ਼ ਦੀ ਸੁਰੱਖਿਆ ਵਾਸਤੇ ਅੱਗੇ ਅਡਿੱਗ ਹੋ ਕੇ ਇੱਕ ਦੀਵਾਰ ਵਾਂਗੂ ਇੱਥੇ, ਇੱਕ ਐਵਰੈਸਟ ਪਹਾੜ ਵਾਂਗੂ ਇੱਥੇ ਦੇਸ਼ ਦੀ ਸੁਰੱਖਿਆ ਦੇ ਵਿੱਚ ਇੱਥੇ ਦੁਸ਼ਮਣਾਂ ਨੂੰ ਰੋਕਣ ਦਾ ਕੰਮ ਕੀਤਾ ਹੈ। ਉਹਦੇ ਨਾਲ ਹੀ ਮੈਂ ਸਮਝਦਾ ਵੀ ਅੱਜ ਸਾਰਿਆਂ ਨੂੰ ਇਸ ਗੱਲ ਦੀ, ਖਾਸ ਤੌਰ ਤੇ ਪੰਜਾਬ ਦੇ ਅੰਦਰ ਲੋਕਾਂ ਦੇ ਇਸ ਗੱਲ ਦਾ ਇੱਕ ਬਹੁਤ ਵੱਡਾ ਹੁੰਗਾਰਾ, ਜਿੱਥੇ ਫੌਜ ਦੇ ਨਾਲ ਹਮੇਸ਼ਾ ਮੋਢੇ ਦੇ ਨਾਲ ਮੋਢਾ ਲਾ ਕੇ ਪੰਜਾਬ ਦੇ ਲੋਕ ਖੜ੍ਹੇ ਹੈ, ਉੱਥੇ ਹੀ ਪੂਰੇ ਦੇਸ਼ ਵਾਂਗੂ ਸਾਰੇ ਪੰਜਾਬ ਦੇ ਲੋਕ ਅਮਨ ਸ਼ਾਂਤੀ ਦੀ ਹਮੇਸ਼ਾ ਸਾਡੇ ਦਿਲ 'ਚ ਕਾਮਨਾ ਰਹਿੰਦੀ ਹੈ। ਤੇ ਉਹੀ ਅਮਨ ਸ਼ਾਂਤੀ ਦੀ ਜਦੋਂ ਕੱਲ੍ਹ ਖਬਰ ਆਈ ਹੈ ਸੀਜ਼ ਫਾਇਰ ਦੀ, ਮੈਂ ਸਮਝਦਾ ਸਾਰੇ ਲੋਕਾਂ ਨੇ ਇਸ ਗੱਲ ਦਾ ਸਵਾਗਤ ਕੀਤਾ ਹੈ, ਕਿਉਂਕਿ ਜਿਹੜੇ ਆਤੰਕਵਾਦ ਦੇ ਖਿਲਾਫ ਮੁਹਿੰਮ ਚੱਕਿਆ ਸੀਗਾ, ਬੀੜਾ ਚੱਕਿਆ ਸੀਗਾ, ਉਹਦਾ ਮੂੰਹ ਤੋੜ ਜਵਾਬ ਹਿੰਦੁਸਤਾਨ ਦੀ ਫੌਜਾਂ ਨੇ ਦੇਸ਼ ਦੇ ਪ੍ਰਧਾਨ ਮੰਤਰੀ ਦੇ ਨੇਤਰਤਵ ਤੇ ਉਹਨਾਂ ਦੀ ਦਿਸ਼ਾ ਨਿਰਦੇਸ਼ ਦੇ ਉੱਤੇ ਇੱਕ ਮੂੰਹ ਤੋੜ ਜਵਾਬ ਪਾਕਿਸਤਾਨ ਨੂੰ ਦਿੱਤਾ ਹੈ। ਪਰ ਜਦੋਂ ਆਹ ਸੰਦੇਸ਼ ਚੱਲਿਆ ਗਿਆ ਤੇ ਉਹਦੇ ਬਾਅਦ ਅੱਜ ਜਦੋਂ ਯੁੱਧ ਵਿਰਾਮ ਦੀ ਖਬਰ ਆਈ ਹੈ, ਸਾਰਿਆਂ ਨੇ ਇਹਦਾ ਸਵਾਗਤ ਵੀ ਕੀਤਾ ਹੈ। ਤੇ ਪੰਜਾਬ ਦੇ ਅੰਦਰ ਖਾਸ ਤੌਰ ਤੇ ਇਸੇ ਨੂੰ ਲੈ ਕੇ ਕੱਲ੍ਹ ਸੀਜ਼ ਫਾਇਰ ਹੋਣ ਤੋਂ ਪਹਿਲਾਂ ਮਾਨਯੋਗ ਗਵਰਨਰ ਸਾਹਿਬ ਨੇ ਇੱਕ ਮੀਟਿੰਗ ਬੁਲਾਈ ਸੀਗੀ, all party meeting. Chief minister ਸਾਹਿਬ ਵੀ ਸ਼ਾਮਿਲ ਸੀਗੇ, ਬਾਕੀ ਸਾਰੀ ਪਾਰਟੀਆਂ, ਅਕਾਲੀ ਪਾਰਟੀ, ਕਾਂਗਰਸ, CPI, CPI(M), Bahujan ਸਮਾਜ ਪਾਰਟੀ ਤੇ ਬੀਜੇਪੀ ਕੰਨਿਓ ਮੈਨੂੰ ਵੀ ਉਹਦੇ 'ਚ ਸ਼ਾਮਿਲ ਹੋਣ ਦਾ ਮੌਕਾ ਮਿਲਿਆ। ਤੇ ਸਾਰਿਆਂ ਨੇ ਇਸ ਗੱਲ ਦੀ ਸ਼ਲਾਘਾ ਵੀ ਕੀਤੀ ਵੀ ਇਹ ਜਿਹੜਾ ਯੁੱਧ ਵਿਰਾਮ ਹੋਇਆ ਹੈ, ਹਿੰਦੁਸਤਾਨ ਦੀ ਸ਼ਰਤਾਂ ਦੇ ਉੱਤੇ ਹਿੰਦੁਸਤਾਨ ਨੇ ਆਪਣੀ ਮਜ਼ਬੂਤੀ ਦਿਖਾ ਕੇ ਉਹਨਾਂ ਨੂੰ ਆਪਣੇ ਗਲਤੀ ਦਾ ਅਹਿਸਾਸ ਪਾਕਿਸਤਾਨ ਨੂੰ ਹੋਇਆ ਵੀ ਹੈ। ਤੇ ਮੈਂ ਸਮਝਦਾ ਅਗਰ ਨਹੀਂ ਹੋਇਆ ਤਾਂ ਉਹਦੇ ਵਾਸਤੇ ਵੀ ਹਿੰਦੁਸਤਾਨ ਨੇ ਆਪਣੀ ਮਜ਼ਬੂਤੀ ਬਿਲਕੁਲ ਦਿਖਾਈ ਵੀ ਹੈ ਤੇ ਉਹਦੀ ਖਮਤਾ ਵੀ ਦਿਖਾਈ ਹੈ ਵੀ ਅਸੀਂ ਆਪਣੇ ਟੈਰਰਿਜ਼ਮ ਨੂੰ ਕਿਸੇ ਹੱਦ ਤਾਈਂ ਬਿਲਕੁਲ ਉਹਨੂੰ ਟੋਲਰੇਟ ਨਹੀਂ ਕਰਾਂਗੇ ਤੇ ਉਹਦਾ ਬੜੀ ਭਾਰੀ ਕੀਮਤ ਉਹਨੂੰ ਚੁਕਾਣੀ ਪਊਗੀ। ਇੱਕ ਉੱਥੇ ਬੀਜੇਪੀ ਕੰਨਿਓ ਮੈਂ ਸੁਝਾਅ ਰੱਖਿਆ ਸੀਗਾ, ਕਿਉਂਕਿ ਜਿੱਥੇ ਲੜਾਈ ਦੇ ਅੰਦਰ ਪੰਜਾਬ ਦੇ ਜਾਨ ਮਾਲ ਦਾ ਨੁਕਸਾਨ ਤੇ ਸਾਡੇ ਬਹਾਦਰ ਸੈਨਿਕ ਆਪਣੇ ਜਾਨ ਕੁਰਬਾਨ ਕਰਦੇ, ਉੱਥੇ ਹੀ ਕਿਉਂਕਿ ਲੁਧਿਆਣੇ ਦੇ ਇੱਥੇ ਜ਼ਮੀਨ ਤੇ ਖੜ੍ਹੇ ਹਾਂ, ਸਾਡੇ ਸਭ ਤੋਂ ਵੱਡਾ ਜਿਹੜਾ ਨੁਕਸਾਨ ਹੁੰਦਾ ਸਾਡੀ ਇੰਡਸਟਰੀ ਨੂੰ, ਸਾਡੇ ਇਕੋਨਮੀ ਨੂੰ ਜਿਹੜਾ ਨੁਕਸਾਨ ਹੁੰਦਾ ਹੈ, ਉਹਦੇ ਪਾਸੇ ਕਿਸੇ ਨੇ ਧਿਆਨ ਨਹੀਂ ਦਿੱਤਾ। ਤੇ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਵੀ ਉਸ ਪ੍ਰਪੋਜ਼ਲ ਦਾ ਜਿਹੜਾ ਬੀਜੇਪੀ ਪੰਜਾਬ ਕੰਨਿਓ ਮੈਂ ਉੱਥੇ ਮੀਟਿੰਗ ਦੇ ਅੰਦਰ ਰੱਖਿਆ, ਉਹਦੇ ਵਾਸਤੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਵੀ ਹੁੰਗਾਰਾ ਦਿੱਤਾ। ਤੇ ਖਾਸ ਤੌਰ ਤੇ ਮੈਂ ਆਭਾਰੀ ਹਾਂ ਪੰਜਾਬ ਦੇ ਗਵਰਨਰ ਕਟਾਰੀਆ ਜੀ ਦਾ, ਜਿਨ੍ਹਾਂ ਨੇ ਇਸ ਗੱਲ ਨੂੰ ਬਿਲਕੁਲ ਨਾ ਸਿਰਫ ਇਸ ਗੱਲ ਨੂੰ ਸਵੀਕਾਰ ਕੀਤਾ, ਬਲਕਿ ਉਹਨਾਂ ਨੇ ਹੁੰਗਾਰਾ ਵੀ ਦਿੱਤਾ ਹੈ ਵੀ ਆਹ ਜਿਹੜੀ ਪ੍ਰਪੋਜ਼ਲ ਹੈ ਬੀਜੇਪੀ ਪੰਜਾਬ ਦੀ, ਉਹਨੂੰ ਅਸੀਂ ਲੈ ਕੇ ਪ੍ਰਧਾਨ ਮੰਤਰੀ ਤਾਈਂ ਵੀ ਜਾਵਾਂਗੇ, ਸੈਂਟਰਲ ਗਵਰਨਮੈਂਟ ਕੋਲ ਵੀ ਲੈ ਕੇ ਜਾਵਾਂਗੇ। ਉਹ ਸੀ ਵੀ ਸਾਨੂੰ ਇੰਡਸਟਰੀ ਨੂੰ ਹੋਣ ਵਾਲਾ ਨੁਕਸਾਨ ਅੱਜ ਵੀ ਨਹੀਂ, ਸਦੀਆਂ ਤੋਂ, ਜਦੋਂ ਤੋਂ ਹੀ ਅਸੀਂ ਪੰਜਾਬ ਹਮੇਸ਼ਾ, ਚਾਹੇ 65 ਦੀ ਲੜਾਈ ਹੈ, ਚਾਹੇ 71 ਦੀ ਲੜਾਈ ਹੈ, ਚਾਹੇ ਟੈਰਰਿਜ਼ਮ ਦੇ ਦਿਨ ਸੀਗੇ, ਚਾਹੇ ਬਾਅਦ 'ਚ ਕਾਰਗਿਲ ਦੇ ਦੌਰਾਨ ਵੀ ਇੱਥੇ ਜਦੋਂ ਟੈਨਸ਼ਨ ਵਧੀ ਹੈ, ਉਹਦਾ ਡਾਇਰੈਕਟ ਇੰਪੈਕਟ ਸਾਡੀ ਇਕਨੋਮੀ ਤੇ ਪੈਂਦਾ, ਸਾਡੀ ਇੰਡਸਟਰੀ ਤੇ ਪੈਂਦਾ, ਲੋਕਾਂ ਵਪਾਰ ਤੇ ਪੈਂਦਾ। ਤੇ ਪੰਜਾਬ ਨੂੰ ਇੱਕ ਇਕਨੋਮਿਕ ਪੈਕੇਜ ਜਿਹੜਾ ਹੈ, ਉਹਦੇ ਵਾਸਤੇ ਬੀਜੇਪੀ, ਕਿਉਂਕਿ ਸੈਂਟਰ ਦੇ ਵਿੱਚ ਬੀਜੇਪੀ ਸਰਕਾਰ ਹੈ, ਪੰਜਾਬ ਬੀਜੇਪੀ ਇਸ ਗੱਲ ਨੂੰ ਪੂਰੇ ਹੁੰਗਾਰੇ ਨਾਲ ਅਸੀਂ ਉੱਥੇ ਜਾ ਕੇ ਇਸ ਗੱਲ ਨੂੰ ਚੱਕਾਂਗੇ ਤੇ ਪੰਜਾਬ ਨੂੰ ਇੱਕ ਸਪੈਸ਼ਲ ਇਕਨੋਮਿਕ ਪੈਕੇਜ ਦਿੱਤਾ ਜਾਵੇ, ਜਿਹਦੇ ਵਿੱਚ ਫਿਸਕਲ ਬੈਨੀਫਿਟਸ, ਫਾਈਨੈਂਸ਼ੀਅਲ ਬੈਨੀਫਿਟਸ, ਚਾਹੇ ਸਾਡੇ ਕਿਸਾਨ ਭਰਾ ਹੈ, ਸਾਡੇ ਮਜ਼ਦੂਰ ਹੈ, ਚਾਹੇ ਵਪਾਰ ਹੈ, ਚਾਹੇ ਇੰਡਸਟਰੀ ਹੈ, ਉਹਦੇ ਵਾਸਤੇ ਦਿੱਤਾ ਜਾਵੇ। ਤੇ ਮੈਨੂੰ ਅੱਜ ਮੈਂ ਵਧਾਈ ਵੀ ਦੇਣਾ ਚਾਹੂੰਗਾ ਮੁੱਖ ਮੰਤਰੀ ਸਾਹਿਬ ਨੂੰ ਵੀ ਤੇ ਖਾਸ ਤੌਰ ਤੇ ਧੰਨਵਾਦ ਕਰਨਾ ਚਾਹੂੰਗਾ ਗਵਰਨਰ ਸਾਹਿਬ ਦਾ, ਜਿਨ੍ਹਾਂ ਨੇ ਹੁੰਗਾਰਾ ਦਿੱਤਾ। ਆਉਣ ਵਾਲੇ ਦਿਨਾਂ ਦੇ ਵਿੱਚ ਜਦੋਂ ਆ ਹਾਲਾਤ ਅਜੇ ਹੋਰ ਸੁਧਰ ਜਾਂਦੇ, ਕਿਉਂਕਿ ਅਜੇ ਤਾਂ ਰੀਸੈਂਟਲੀ ਸੀਜ਼ ਫਾਇਰ ਅਨਾਉਂਸ ਹੋਈ ਹੈ, ਕੱਲ੍ਹ ਰਾਤ ਨੂੰ ਵੀ ਉਹਦੀ ਵਾਇਲੇਸ਼ਨਸ ਹੋਈਆਂ, ਪਰ ਮੈਨੂੰ ਲੱਗਦਾ ਸਮਾਂ ਲੱਗਦੇ ਲੱਗਦੇ ਸਾਰਾ ਪਾਕਿਸਤਾਨ ਨੂੰ ਇਸ ਗੱਲ ਦਾ ਪੂਰਾ ਇੱਕ ਅੱਖਾਂ ਚਾਨਣਾ ਹੋ ਗਿਆ ਵੀ ਹਿੰਦੁਸਤਾਨ ਨੇ ਟੈਰਰਿਜ਼ਮ ਨੂੰ ਬਖਸ਼ਣਾ ਨਹੀਂ। ਉਹਦੇ ਬਾਅਦ ਅੱਜ ਜਦੋਂ ਹੁਣ ਹਾਲਾਤ ਸੁਧਰ ਜਾਂਦੇ ਆ, ਉਹਦੇ ਬਾਅਦ ਗਵਰਨਰ ਸਾਹਿਬ ਕੋਲ ਜਾ ਕੇ ਅਸੀਂ ਬੀਜੇਪੀ ਦੇ ਸਾਰੇ ਸਾਥੀ ਇਕੱਠੇ ਹੋ ਕੇ ਉਹਨਾਂ ਨੂੰ ਇਹਦੇ ਅੱਗੇ ਰੂਪਰੇਖਾ ਵੀ ਤਿਆਰ ਕਰਾਂਗੇ ਤੇ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕਰਾਂਗੇ ਵੀ ਜਿਸ ਤਰ੍ਹਾਂ ਕੱਲ੍ਹ ਸਾਰੀ ਪਾਰਟੀਆਂ ਇਕੱਠੀਆਂ ਹੋਈਆਂ ਸੀਗੀਆਂ, ਜਿਸ ਕਿਸਮ ਦਾ ਇੱਕ ਸਾਰਿਆਂ ਨੇ ਇਕਜੁੱਟਤਾ ਦਿਖਾਈ ਹੈ, ਉਸ ਇਕਜੁੱਟਤਾ ਨੂੰ ਲੈ ਕੇ ਅਸੀਂ ਦੇਸ਼ ਦੇ ਪ੍ਰਧਾਨ ਮੰਤਰੀ ਮਾਨਯੋਗ ਮੋਦੀ ਜੀ ਕੋਲ ਜਾਈਏ ਤੇ ਪੰਜਾਬ ਦੇ ਵਾਸਤੇ ਇਹਨਾਂ ਹਾਲਾਤਾਂ ਦੇ ਵਿੱਚ, ਕਿਉਂਕਿ ਪੰਜਾਬ ਹਮੇਸ਼ਾ ਭੁਗਤ ਭੋਗੀ ਰਿਹਾ, ਪੰਜਾਬ ਨੇ ਹਰੇਕ ਪੱਖੋਂ ਬਹੁਤ ਕੀਮਤਾਂ ਚੁਕਾਈਆਂ। ਸਾਨੂੰ ਪੰਜਾਬੀਆਂ ਨੂੰ ਮਾਣ ਵੀ ਹੈ, ਦੇਖੋ ਸਾਨੂੰ ਜਿਹੜਾ ਮਾਣ ਹੈ ਵੀ ਅਸੀਂ ਦੇਸ਼ ਦੇ ਵਾਸਤੇ ਕਿਤੇ ਕੰਮ ਆਉਂਦੇ ਹਾਂ, ਕੁਰਬਾਨੀ ਦੇਣ ਤੋਂ ਪੰਜਾਬੀ ਕਦੇ ਪਿੱਛੇ ਨਹੀਂ ਹਟਦਾ। ਪਰ ਸਾਡੇ ਉਹਨਾਂ ਕੁਰਬਾਨੀਆਂ ਨੂੰ ਮੱਦੇਨਜ਼ਰ ਰੱਖ ਕੇ, ਸਾਡੇ ਹੋਣ ਵਾਲੇ ਨੁਕਸਾਨ ਨੂੰ ਮੱਦੇਨਜ਼ਰ ਰੱਖ ਕੇ, ਆ ਇੱਕ ਸਮੇਂ ਦੀ ਪੁਕਾਰ ਹੈ ਸਾਡਾ, ਮੈਂ ਸਮਝਦਾ ਸਾਡਾ ਹੱਕ ਹੈ ਜਿਹੜਾ ਪੰਜਾਬੀਆਂ ਨੇ ਆਪਣੇ ਖੂਨ ਪਸੀਨੇ ਨਾਲ ਆਹ ਹੱਕ ਕਮਾਇਆ ਹੈ, ਉਸ ਨੂੰ ਨਜ਼ਰ ਰੱਖਦੇ ਹੋਏ ਪੰਜਾਬ ਨੂੰ ਇੱਕ ਫਾਈਨੈਂਸ਼ੀਅਲ ਪੈਕੇਜ ਜਿਸ ਕਿਸਮ ਦਾ ਚਾਹੇ ਅੱਜ ਜੰਮੂ ਨੂੰ ਦੇ ਰੱਖਿਆ, ਚਾਹੇ ਪਹਿਲਾਂ ਹਿਮਾਚਲ ਨੂੰ ਦੇ ਰੱਖਿਆ ਸੀਗਾ, ਇਸ ਕਿਸਮ ਦਾ ਪੈਕੇਜ ਦਿੱਤਾ ਜਾਵੇ ਤਾਂ ਕਿ ਪੰਜਾਬੀ ਹੋਰ ਹੌਸਲੇ ਨਾਲ ਇਸੇ ਤਰ੍ਹਾਂ ਹੀ ਚੜ੍ਹਦੀ ਕਲਾ 'ਚ ਰਹਿ ਕੇ ਪੰਜਾਬ ਦੀ ਬਿਹਤਰੀ ਕਰ ਸਕੀਏ। ਧੰਨਵਾਦ ਸਰ।
ਪੀਐਮ ਸਾਹਿਬ ਨੇ ਕਿਹਾ ਵੀ ਇਸ ਤੋਂ
ਪਲੀਜ਼ ਪਲੀਜ਼ ਸਰ।
ਆਤੰਕਵਾਦ ਦੇ ਖਿਲਾਫ ਲੜਾਈ ਜਾਰੀ ਰਹੇਗੀ, ਚਾਹੇ ਅਗਰ ਹਮਲਾ ਤੇ ਉਹਦਾ ਜਵਾਬ ਮੂੰਹ ਤੋੜ ਜਵਾਬ ਦਿੱਤਾ ਜਾਏਗਾ।
ਬਿਲਕੁਲ ਸਾਹਿਬ, ਆ ਦੇਖੋ, ਬਹੁਤ ਹੀ ਸਹੀ ਤੁਹਾਡਾ ਸਵਾਲ ਹੈ। ਹਿੰਦੁਸਤਾਨ ਹਮੇਸ਼ਾ, ਅਸੀਂ ਸ਼ਾਂਤੀ ਚਾਹੁੰਦੇ ਹਾਂ, ਹਿੰਦੁਸਤਾਨ ਸ਼ਾਂਤੀ ਦਾ ਪੁਜਾਰੀ ਹੈ, ਅਮਨ ਸ਼ਾਂਤੀ ਦੇ ਪੁਜਾਰੀ ਹਾਂ ਅਸੀਂ। ਪਰੰਤੂ ਇਹਦਾ ਮਤਲਬ ਹੈ ਸਾਡੀ ਅਮਨ ਸ਼ਾਂਤੀ ਦੇ ਪੁਜਾਰੀ ਹੋਣ ਨੂੰ ਕੋਈ ਕਮਜ਼ੋਰੀ ਨਾ ਸਮਝ ਲਵੇ, ਜਿਹੜੀ ਗੁਸਤਾਖੀ ਪਾਕਿਸਤਾਨ ਦੇਰ ਸਵੇਰ ਕਰਦਾ ਰਿਹਾ। ਉਹਦੇ ਵਾਸਤੇ ਮੇਰਾ ਮੰਨਣਾ ਹੈ ਆਹ ਤਾਂ ਇੱਕ ਜਿਹੜਾ ਹੈ ਉਹਨਾਂ ਨੂੰ ਫੌਰੀ ਤੌਰ ਤੇ ਕੀਤਾ ਗਿਆ, ਪਰ ਆਹ ਜਿਹੜੀ ਲੜਾਈ ਹੈ ਬਹੁਤ ਲੰਬੀ ਲੜਾਈ ਹੈ। This is only the beginning, ਆਹ ਤੇ ਇੱਕ ਸ਼ੁਰੂਆਤ ਹੈ ਸਭ। ਇਸ ਕਹਿੰਦੇ ਨਾ ਸੱਪ ਦੇ ਜਿਹੜੇ ਦੰਦ ਤੋੜਨੇ ਪੈਣਗੇ ਸਭ। ਸਾਡਾ ਪਾਕਿਸਤਾਨ ਦੇ ਲੋਕਾਂ ਨਾਲ ਕੋਈ ਝਗੜਾ ਨਹੀਂ, ਸਾਡੇ ਜਿਹੜੇ ਹੈ ਪਾਕਿਸਤਾਨ ਦੇ ਲੋਕਾਂ ਨਾਲ ਜਾਂ ਹਿੰਦੁਸਤਾਨ ਦੇ ਲੋਕਾਂ ਦੇ ਅੰਦਰ ਪੀਪਲ ਟੂ ਪੀਪਲ ਕੰਟੈਕਟ ਜਿਹੜਾ ਹੈ, ਬਹੁਤ ਸੁਖਾਵਾਂ ਹੈ, ਸੁਖਾਵਾਂ ਰਹਿੰਦਾ ਹੈ। ਕਰਤਾਰਪੁਰ ਸਾਹਿਬ ਦਾ ਲਾਂਘਾ ਇਸ ਗੱਲ ਦਾ ਸਬੂਤ ਹੈ। ਸਾਡੇ ਯਾਤਰੀ ਜਾਂਦੇ ਆ ਉੱਥੇ ਮੱਥਾ ਟੇਕਣ, ਸ਼ਰਧਾ ਨਾਲ ਜਾ ਕੇ ਆਉਂਦੇ, ਸਾਰਿਆਂ ਦਾ ਆਪਸ 'ਚ ਬਹੁਤ ਵੱਡਾ ਸਤਿਕਾਰ ਵੀ ਹੁੰਦਾ ਹੈ। ਪਰ ਉੱਥੇ ਜਿਹੜੇ ਗਲਤ ਐਲੀਮੈਂਟ ਬੈਠੇ ਹੈ, ਜਿਹੜੇ ਜਿਹਾਦੀ ਕਿਸਮ ਦੀ ਸੋਚ ਦੇ ਲੋਕ ਬੈਠੇ ਹੈ, ਸਾਡੀ ਲੜਾਈ ਉਸ ਸੋਚ ਦੇ ਨਾਲ ਹੈ। ਉਹਨਾਂ ਦੀ ਮਜਬੂਰੀ, ਆਰਮੀ ਨੇ ਆਪਣੇ ਆਪ ਨੂੰ ਜਸਟੀਫਾਈ ਕਰਨ ਵਾਸਤੇ, ਆਪਣਾ ਕਾਰਨ ਦੇਣ ਵਾਸਤੇ ਵੀ ਅਸੀਂ ਜਿਹੜਾ ਇੱਥੇ ਪਾਕਿਸਤਾਨ ਨੂੰ ਇੰਨੇ ਸਾਲਾਂ ਤੋਂ ਲੁੱਟੀ ਜਾ ਰਹੇ ਹਾਂ, ਉਹ ਕੋਈ ਨਾ ਕੋਈ ਚਿੰਗਾਰੀ ਲਾਉਂਦੇ ਰਹਿੰਦੇ ਹੈ। ਇਹਦੇ ਵਾਸਤੇ ਮੇਰਾ ਮੰਨਣਾ ਹੈ ਵੀ ਆਹ ਜਿਹੜੀ ਲੜਾਈ ਹੈ, ਇਹਦੀ ਸਿਰਫ ਸ਼ੁਰੂਆਤ ਹੈ। ਆਹ ਜ਼ਹਿਰ ਜਿਹੜਾ ਹੈ, ਉਹਨਾਂ ਚੋਂ ਕੱਢਣਾ ਪਊਗਾ, ਇੱਕ ਦਿਨ 'ਚ ਨਹੀਂ ਹੋਣਾ। ਨਾ ਹੀ ਇਹਦੇ ਵਾਸਤੇ ਮੈਂ ਸਮਝਦਾ, ਜਿਸ ਤਰ੍ਹਾਂ ਇੱਕ ਫਰੇਜ਼ ਹੈ, ਵਾਰ ਬਾਈ ਅਦਰ ਮੀਨਸ, ਜਿਹੜੀ ਭਾਸ਼ਾ 'ਚ ਜਿਹੜੇ ਸਮਝਦੇ ਹੈ, ਕਹਿੰਦੇ ਨਾ, "लातों के भूत बातों से नहीं मानते", ਤੇ ਉਹ ਲੈਂਗੁਏਜ 'ਚ ਸਮਝਾਉਣ ਦਾ ਕੰਮ ਵੀ ਮੈਂ ਸਮਝਦਾ ਵੀ ਸਾਡੀ ਸਰਕਾਰ ਨੇ, ਸਾਡੀ ਫੌਜਾਂ ਨੇ ਕਰਕੇ ਦਿਖਾਇਆ ਹੈ। ਬਾਕੀ ਜਿਹੜੀ ਲੈਂਗੁਏਜ ਹੈ, ਉਹ ਵੀ ਸਾਨੂੰ ਸਮਝਾਣੀ ਆਉਂਦੀ ਹੈ। ਇੱਕ ਗੱਲ ਜਿਹੜੀ ਮੈਂ ਸਮਝਦਾ, ਮੇਰੀ ਆਪਣੀ ਨਿੱਜੀ ਜਿਹੜੀ ਵਿਚਾਰ ਹੈ, ਜਦੋਂ ਇਹਨਾਂ ਨੇ ਪਹਿਲਾਂ ਕਿਹਾ ਸੀਗਾ ਵੀ ਹਿੰਦੁਸਤਾਨ ਨੂੰ, "We will bleed India by 1,000 cuts", ਮੈਂ ਸਮਝਦਾ ਵੀ ਸਰਕਾਰ ਨੂੰ ਇਸ ਪਾਸੇ ਹੁਣ ਗੌਰ ਕਰਨਾ ਚਾਹੀਦਾ ਹੈ ਵੀ why not bleed Pakistan by 1,001 cuts? ਆਪਾਂ 1000 ਤੇ ਇੱਕ ਉਸ ਕਿਸਮ ਦੇ ਜਿਹੜੇ ਇਹਨਾਂ ਨੇ ਸਾਡੇ ਨਾਲ ਕੀਤਾ ਹੈ, ਉਸ ਕਿਸਮ ਦਾ, ਕਿਉਂਕਿ ਪਾਕਿਸਤਾਨ ਦੇ ਲੋਕਾਂ ਨੂੰ ਜਦੋਂ ਅਹਿਸਾਸ ਹੋਊਗਾ ਕਿ ਆ ਜਿਹੜੀ ਪਾਕਿਸਤਾਨ ਦੀ ਲੀਡਰਸ਼ਿਪ ਹੈ, ਪਾਕਿਸਤਾਨ ਦੀ ਫੌਜ ਦੇ ਹੁਕਮਰਾਨ ਹੈ, ਉਹ ਪਾਕਿਸਤਾਨ ਦੇ ਲੋਕਾਂ ਨੂੰ ਬੇਵਕੂਫ ਬਣਾ ਕੇ ਆਪਣੇ ਜੇਬਾਂ ਭਰ ਰਹੇ ਹੈ, ਉਹ ਆਪਣੇ ਆਪ 'ਚ ਉਹਨਾਂ ਸਰਕਾਰਾਂ ਤੇ ਸੈਨਾ ਨੂੰ ਮਜਬੂਰ ਕਰਨਗੇ ਵੀ ਹਿੰਦੁਸਤਾਨ ਇੱਕ ਬਹੁਤ ਹੀ ਅੱਛਾ ਪੜੋਸੀ ਹੋ ਸਕਦਾ ਹੈ, ਬਹੁਤ ਹੀ ਅੱਛਾ ਡਿਵੈਲਪਮੈਂਟ ਦਾ ਪਾਰਟਨਰ ਹੋ ਸਕਦਾ ਹੈ, ਪਰ ਜੇ ਸਾਡੇ ਨਾਲ ਪੰਗਾ ਲਾਓਗੇ ਤਾਂ ਹਿੰਦੁਸਤਾਨ ਬਹੁਤ ਹੀ, ਮੈਂ ਸਮਝਦਾ, ਭੈੜਾ ਦੁਸ਼ਮਣ ਵੀ ਹੋ ਸਕਦਾ ਹੈ। ਇਹ ਸਾਨੂੰ ਅਸੀਂ ਸਬੂਤ ਕਰਕੇ ਦਿਖਾਤਾ। ਪਰ ਅਸੀਂ ਅਮਨ ਸ਼ਾਂਤੀ ਚਾਹਾਂਗੇ, ਅਸੀਂ ਵੀ ਤਰੱਕੀ ਕਰੀਏ, ਪਾਕਿਸਤਾਨ ਦੇ ਲੋਕ ਵੀ ਜਿਹੜੇ ਅੱਜ ਭੁੱਖਮਰੀ 'ਚ, ਕਿਉਂਕਿ ਲੜਾਈ 'ਚ ਉਹਨਾਂ ਦਾ ਜਾਣਾ ਕੁਛ ਨਹੀਂ, ਕਹਿੰਦੇ ਕੰਗਾਲ ਦਾ ਤਾਂ ਉਹਨਾਂ ਕੋਲ ਤਾਂ ਹੈ ਹੀ, ਤਾਂ ਮੰਗ ਕੇ ਖਾਂਦੇ ਆ ਸਭ। ਉਹਨਾਂ ਨੇ ਡਰੋਨ ਵੀ ਮੰਗ ਕੇ ਲੈ ਕੇ ਆਏ, ਕੋਈ ਟਰਕੀ ਤੋਂ ਮੰਗ ਕੇ ਲੈ ਕੇ, ਚਾਈਨਾ ਤੋਂ ਲੈ ਕੇ ਆਏ, ਦਾਣੇ ਵੀ ਮੰਗ ਕੇ ਖਾਂਦੇ ਆ। ਇਸ ਕਰਕੇ ਅਸੀਂ ਚਾਹੁੰਦੇ ਹਾਂ ਵੀ ਸਾਡੇ ਚੋਂ ਅੱਡ ਹੋ ਕੇ ਉੱਧਰ ਗਏ ਹੈ, ਉਹਨਾਂ ਦੀ ਵੀ ਅਮਨ ਸ਼ਾਂਤੀ ਹੋਵੇ, ਪਰ ਉਹਨਾਂ ਨੂੰ ਸਦਬੁੱਧੀ ਦਿਵਾਉਣ ਵਾਸਤੇ, ਅੱਖਾਂ ਖੋਲ੍ਹਣ ਵਾਸਤੇ, ਤਾਂ ਕਿ ਉਹ ਆਪਣੀ ਸਰਕਾਰ ਤੇ ਲੀਡਰਾਂ ਨੂੰ ਮਜਬੂਰ ਕਰ ਸਕਣ, ਮੈਂ ਸਮਝਦਾ ਤੇ ਬਹੁਤ ਕੁਝ ਕੰਮ ਕਰਨ ਦੀ ਸਰਕਾਰ ਨੂੰ ਲੋੜ ਹੈ। ਆਹ ਫੌਜ ਨਾਲ ਨਹੀਂ ਹੋਣਾ, ਆਹ ਤਾਂ ਦਿਮਾਗ ਨਾਲ, ਚਾਹੇ ਡਿਪਲੋਮੈਟਿਕ ਮੀਨਸ ਹੈ, because that's also a way of war. ਲੜਾਈ ਦਾ ਉਹ ਵੀ ਤਰੀਕਾ ਡਿਪਲੋਮੈਟਿਕ ਤਰੀਕੇ ਨਾਲ, ਇਕਨੋਮਿਕ ਤਰੀਕੇ ਨਾਲ। ਉਹ ਤਾਂ 1-1 ਬਿਲੀਅਨ ਮੰਗਦੇ ਫਿਰਦੇ ਸਭ ਲੋਕਾਂ ਤੋਂ, ਕਹਿੰਦੇ IMF ਤੋਂ ਸਾਨੂੰ 1.3 ਬਿਲੀਅਨ ਦਾ ਲੋਨ ਮਿਲ ਗਿਆ, ਇਸ ਗੱਲ ਦੇ ਜਸ਼ਨ ਮਨਾ ਰਹੇ। ਇੱਥੇ ਬਿਲੀਅਨਾਂ ਦੀ, ਟ੍ਰਿਲੀਅਨ ਦੀ ਗਿਣਤੀ ਨਹੀਂ ਹੋ ਰਹੀ। ਇਸ ਕਰਕੇ ਉਹਨਾਂ ਨੂੰ ਉਹ ਸਬਕ ਸਿਖਾਉਣ ਦੀ ਲੋੜ ਹੈ, ਉਹ ਸਮੇਂ ਬੇਸਮੇਂ ਸਿਖਾਉਂਦੇ ਰਹਿਣਾ ਪਊਗਾ, ਕਿਉਂਕਿ ਦੇਖਿਆ ਵੀ ਟੈਰਰਿਜ਼ਮ ਇੱਕ ਦਿਨ 'ਚ ਖਤਮ ਨਹੀਂ ਹੁੰਦਾ। ਤੁਸੀਂ ਇਜ਼ਰਾਈਲ ਦਾ ਹਾਲ ਦੇਖ ਲਓ, ਜਿਹੜੇ ਹਮਾਸ ਦੇ ਨਾਲ ਲੜਾਈ ਲੜ ਰਹੇ ਹੈ। ਇਸ ਕਰਕੇ ਆ ਜਿਹੜੀ ਹੈ ਅੱਜ ਸੀਜ਼ ਫਾਇਰ ਹੋਇਆ, ਅਸੀਂ ਇਹਦਾ ਸਵਾਗਤ ਕਰਦੇ ਹਾਂ। ਅਮਨ ਸ਼ਾਂਤੀ ਦੇ ਅਸੀਂ ਪੁਜਾਰੀ ਹਾਂ, ਪਰ ਅਸੀਂ ਇੱਕ ਮੈਂ ਹੋਰ ਕਹਿਣਾ ਚਾਹੂੰਗਾ ਵੀ ਤਕੜੇ ਬੰਦੇ ਨੂੰ, ਤਕੜਾ ਬੰਦਾ ਸ਼ਾਂਤੀ ਵਾਸਤੇ ਵੀ ਤਕੜਾ ਹੋਣਾ ਬਹੁਤ ਜ਼ਰੂਰੀ ਹੈ। Economic strength is along with our military strength is a must. ਉਹਦੇ ਵਾਸਤੇ ਪੰਜਾਬ ਦਾ ਯੋਗਦਾਨ ਤੇ ਖਾਸ ਤੌਰ ਤੇ ਲੁਧਿਆਣੇ ਦਾ ਯੋਗਦਾਨ ਹੈ, ਉਹਨੂੰ ਭੁੱਲ ਨਹੀਂ ਸਕਦੇ। ਉਹਨੂੰ ਮੱਦੇਨਜ਼ਰ ਰੱਖ ਕੇ ਜਿਹੜਾ ਮੈਂ ਕੱਲ੍ਹ ਪ੍ਰਪੋਜ਼ਲ ਕੀਤੀ ਹੈ, ਮੈਂ ਇੱਕ ਵਾਰ ਫਿਰ ਤੋਂ ਮਾਨਯੋਗ ਗਵਰਨਰ ਸਾਹਿਬ ਦਾ ਤੇ ਮੁੱਖ ਮੰਤਰੀ ਦਾ ਤੇ ਬਾਕੀ ਸਾਰੀ ਪਾਰਟੀਆਂ ਦਾ, ਚਾਹੇ ਅਕਾਲੀ ਸੀਗੇ, ਚਾਹੇ ਇਵਨ ਕਾਂਗਰਸ ਦੇ ਵੀ ਸਾਡੇ ਰਣਦੀਪ ਨਾਭਾ ਹੋਰ ਬੈਠੇ ਸੀ, ਉਹਨਾਂ ਨੇ ਵੀ ਸਵਾਗਤ ਕੀਤਾ, ਸੀਪੀਆਈ ਨੇ ਵੀ ਸਵਾਗਤ ਕੀਤਾ, ਬੀਐਸਪੀ ਨੇ ਵੀ ਸਵਾਗਤ ਕੀਤਾ। ਸਾਰੇ ਇਕੱਠੇ ਹੋ ਕੇ ਅਸੀਂ ਪੰਜਾਬ ਵਾਸਤੇ ਕੋਈ ਨਾ ਕੋਈ ਇਕਨੋਮਿਕ ਪੈਕੇਜ ਲੈ ਕੇ ਆਈਏ। ਧੰਨਵਾਦ ਸਾਹਿਬ, thank you.